ਦੇਖ ਸਕਦੇ ਹੋ ਤੁਸੀਂ ਮੰਡੀ ਦੀ ਰੌਣਕ। ਤੇ ਬਾਕੀ ਆਹ ਦੇਖੋ, ਇਹਨੇ ਬੱਕਰੀ ਕਿਸੇ ਬਾਈ ਨੇ ਲੈਣੀ ਆ, ਵੇਚਣੀ ਆ, ਜ਼ਰੂਰ ਪਹੁੰਚੋ ਧਨੌਲਾ ਬੱਕਰੀ ਮੰਡੀ ਤੇ, ਜੋ ਕਿ ਆਏ ਬੁੱਧਵਾਰ ਨੂੰ ਮੰਡੀ ਇੱਥੇ ਲੱਗਦੀ ਹੈ ਜੀ। ਤੇ ਆਹ ਦੇਖੋ ਜੀ, ਇੱਧਰ ਸੋਹਣੇ ਸੋਹਣੇ ਮੇਮਣੇ। ਸਦੀਕ।
ਇਹਨੂੰ ਤੇਰੇ ਸਾਹਮਣੇ ਦਾ ਲਾ ਦੇ ਉਹਨਾਂ ਨੂੰ। ਉਹ ਹੈ ਉਹ ਤੇਰਾ
ਸਹੀ ਗੱਲ ਹੈ।
ਨਿਕਲ ਜੂ ਬੰਦਾ ਮੰਦਾ।
ਹਾਂ, ਜ਼ਰੂਰੀ ਹੈ ਤਾਂ ਕਰਨਾ।
ਕਿਉਂ ਜਮ ਕਿੱਲੇ?
ਰਾਮ ਫਾੜ ਥੋੜੀ ਤਾਂ ਕਰੇ ਨਾ।
ਉਹ ਬੋਰ ਨਾ ਕੰਮਨੇ ਲੌਂਕੀ।
ਉਹ ਥੋੜਾ ਪੱਤਾ ਕਰਦਾ ਨਾ।
ਰੌਣਕ।
ਕਿੰਨੇ ਨੇ? ਕਿੰਨੇ ਨੇ?
ਇੱਧਰ ਦੇਖੋ ਜੀ। ਮੰਡੀ 'ਚ ਆਈ ਜਾਂਦੇ ਆ, ਹਜੇ ਜ਼ਿਆਦਾ ਨਹੀਂ ਭਰੀ ਹੈਗੀ ਗੀ। ਬਾਕੀ ਆਈ ਜਾਂਦੇ ਆ ਜੀ, 12-1 ਵਜੇ ਨੂੰ ਫੁੱਲ ਭਰ ਜਾਣੀ ਹੈਗੀ। ਇੱਧਰ ਵੀ ਸੋਹਣੇ ਸੋਹਣੇ ਬੱਕਰੀਆਂ ਦੇਖੋ। ਹਜੇ ਮੰਡੀ ਭਰੀ ਨਹੀਂ ਹੈਗੀ ਜੀ, ਮੰਡੀ ਤੇ ਆਈ ਜਾਂਦੇ ਨੇ ਵਪਾਰੀ, ਲੈਣ ਵਾਲੇ, ਵੇਚਣ ਵਾਲੇ ਸਾਰੇ ਵੀਰ ਹਜੇ ਪਹੁੰਚੀ ਜਾਂਦੇ ਨੇ। ਆਹ ਦੇਖੋ ਜੀ, ਤੇ 12-1 ਵਜੇ ਨੂੰ ਇੱਥੇ ਫੁੱਲ ਇਕੱਠ ਹੋ ਜਾਣਾ ਗਾ। ਤੇ ਜਿਹੜੇ ਵੀਰ ਨੇ ਬੱਕਰੀ ਲੈਣੀ ਹੈ ਜਾਂ ਵੇਚਣੀ ਹੈ, ਜ਼ਰੂਰ ਪਹੁੰਚੋ ਧਨੌਲਾ ਬੱਕਰੀ ਮੰਡੀ, ਜੋ ਕਿ ਛੰਨਾ ਰੋਡ ਤੇ ਆਏ ਬੁੱਧਵਾਰ ਨੂੰ ਲੱਗਦੀ ਆ। ਠੀਕ ਹੈ ਜੀ, ਤੇ ਜ਼ਰੂਰ ਪਹੁੰਚੋ ਸਾਰੇ। ਨਿੰਮਾ ਬਾਈ ਧਨੌਲੇ ਵੱਲੋਂ ਇਹ ਮੰਡੀ ਕਰਵਾਈ ਜਾਂਦੀ ਆ। ਤੇ ਬਾਕੀ ਇੱਥੇ ਖਾਣ ਪੀਣ ਦਾ ਬਹੁਤ ਪ੍ਰਬੰਧ ਆ ਵਧੀਆ। ਇੱਧਰ ਆਪਣਾ ਕੋਲਡ ਡਰਿੰਕ ਵੀ ਆ ਜਾਂਦਾ, ਚਾਹ ਆ ਗਈ ਇੱਧਰ, ਮਰਜ਼ੀ ਲੈ ਸਕਦੇ ਹੋ ਤੁਸੀਂ। ਤੇ ਆਹ ਚਿੱਟੀਆਂ ਬੱਕਰੀਆਂ।
ਆਹ ਦੇਖੋ ਜੀ, ਗਾਨੀਆਂ ਸ਼ਾਨੀਆਂ ਬੱਕਰੀਆਂ ਦੀਆਂ, ਮਰਜ਼ੀ ਲੈ ਸਕਦੇ। ਦੇਖੋ, ਆਹ ਫੀਡ ਆ ਗਈ ਜੀ ਬੱਕਰੀਆਂ ਦੀ, ਦੇਖ ਸਕਦੇ। ਕਿਸੇ ਬੱਕਰੀ ਲਈ ਜਾਣ ਜ਼ਰੂਰ ਲਓ। ਇੱਧਰ ਦੇਖੋ ਜੀ, ਸੋਹਣੇ ਸੋਹਣੇ ਮੇਮਣੇ ਬੱਕਰੀਆਂ। ਦੇਖੋ, ਆਪਾਂ ਵੀ ਲੈਣੀਆਂ ਨੇ ਬੱਕਰੀਆਂ ਜੀ, ਤੇ ਰਾਏ ਜ਼ਰੂਰ ਦਿਓ ਵੀ ਕਿੱਦਾਂ ਦੀ ਚੀਜ਼, ਕਿਹੜੀ ਬੈਟਰ ਰਹਿੰਦੀ ਆ, ਜ਼ਰੂਰ ਦੱਸਿਓ। ਤੇ ਬੀਟਲ ਵਧੀਆ ਰਹਿੰਦੀ ਹੈ, ਬਰਬਰੀ ਵਧੀਆ ਰਹਿੰਦੀ, ਕਿਹੜੀ ਚੀਜ਼ ਲਈਏ ਆਪਾਂ, ਤੇ ਇਹਨੂੰ ਰਾਏ ਜ਼ਰੂਰ ਦਿਓ। ਜੋ ਵੀਰ ਬੱਕਰੀਆਂ ਦਾ ਵਪਾਰ ਕਰਦਾ, ਸਾਨੂੰ ਰਾਏ ਜ਼ਰੂਰ ਦੇਵੇ ਵੀ ਮੈਂ ਵੈਸੇ ਘਰੇ ਰੱਖਣੇ ਨੇ ਦੋ ਬੱਕਰੀਆਂ। ਤੇ ਹਾਂਜੀ, ਤੇ ਆਹ ਦੇਖੋ ਜੀ, ਤੇ ਇੱਧਰ ਦੇਖੋ, ਇੱਧਰ ਆ ਪਹੁੰਚੀ ਆ ਰਹੇ ਨੇ ਤੇ ਟਰਾਲੀ ਆ ਗਈ। ਦੇਖੋ, ਆ ਗਈ ਬੱਕਰੀਆਂ ਦੀ ਭਰੀ ਹੋਈ। ਦੇਖੋ ਜੀ, ਇਕੱਠ ਹਜੇ ਇੰਨਾ ਕੁ ਹੋਇਆ ਹੈਗਾ, ਇਕੱਠ ਵਧੀ ਜਾਂਦਾ ਜੀ, ਇੱਥੇ ਫੁੱਲ ਇਕੱਠ ਹੋਣਾ ਗਾ। ਆਹ ਦੇਖੋ, ਇੱਕ ਟਰਾਲੀ ਆਈ ਹੈ ਜੀ, ਇੱਕ ਆ ਬਾਈ ਆਹ ਲੈ ਕੇ ਆਏ ਨੇਗੇ ਆਪਣੇ ਆ ਤੇ ਰੇਹੜੀ ਤੇ। ਆਹ ਦੇਖੋ ਬੱਕਰਾ, ਬੱਕਰਾ ਚੈੱਕ ਕਰੋ ਕਿੰਨਾ ਮੋਟਾ ਹੈਗਾ। ਆਹ ਦੇਖੋ। ਪਹੁੰਚੀ ਜਾਂਦੇ ਨੇ ਹਜੇ ਵੀ, ਆਏ ਸਾਨੂੰ ਅੱਗੇ ਦਿਖਾਉਣੇ ਹੈਗੇ। ਤੇ ਆਹ ਬੱਕਰਾ ਇਕੱਲਾ ਹੀ ਬੈਠਾ ਵਿਚਾਰਾ, ਮੇਰੇ ਵਰਗਾ ਗਰੀਬ ਜਿਹਾ ਬੱਕਰਾ ਮੇਰੇ ਵਰਗਾ। ਤੇ ਅਜੇ ਪਹੁੰਚੀ ਜਾ ਰਹੇ ਨੇ, ਟਰਾਲੀਆਂ ਪਹੁੰਚ ਰਹੀਆਂ ਨੇ ਬੱਕਰੀਆਂ ਦੀਆਂ ਭਰ ਭਰ ਕੇ। ਇੱਧਰ ਦੇਖੋ, ਇੱਧਰ ਵੀ ਆ, ਇੱਧਰ ਉਹ ਇਕੱਠ ਹੈਗਾ ਗਾ, ਵਧੀ ਜਾਂਦਾ ਹੈਗਾ, ਬਸ ਇਹ ਅੱਜ ਵਧਣਾ ਹੈਗਾ। ਤੇ ਇਹ ਧਨੌਲਾ। ਆਹ ਦੇਖੋ ਜੀ, ਗੱਡੀਆਂ ਇੱਕ ਹੋਰ ਆ ਗਈ ਜੀ। ਅੱਜ ਮੰਡੀ ਬਹੁਤ ਭਰਨੀ ਹੈ ਜੀ। ਦੇਖੋ, ਅੱਜ ਵਪਾਰੀ ਆਉਣਗੇ, ਵਪਾਰੀ ਆਏ ਹੋਏ ਨੇ। ਤੇ ਆਹ ਦੇਖੋ ਜੀ, ਇੱਕ ਟਰਾਲੀ, ਇੱਕ ਇੱਧਰ ਆ ਪਹੁੰਚਿਆ ਹੈਗਾ ਤੇ ਇੱਕ ਹੁਣ ਆ ਪਹੁੰਚਿਆ। ਆਹ ਦੇ ਇਹਦੇ ਵਿੱਚ ਵੀ ਬੱਕਰੀਆਂ ਨੇ ਤੇ ਇੱਕ ਉਹ ਟਰਾਲੀ ਪਹੁੰਚੀ ਆ। ਇਹਨਾਂ ਵਿੱਚ ਮਾਲ ਪਹੁੰਚ ਰਿਹਾ ਹੈਗਾ ਜੀ। ਤੇ ਕਿਸੇ ਵੀਰ ਨੇ ਵਧੀਆ ਤੋਂ ਵਧੀਆ ਪਿਓਰ ਬੱਕਰੀ ਲੈਣੀ ਹੋਵੇ ਤੇ ਜ਼ਰੂਰ ਪਹੁੰਚੋ ਸਾਰੇ। ਆਹ ਦੇਖੋ ਜੀ, ਇੱਧਰ ਲੰਡੇ ਪੂਛ ਵਾਲੇ। ਤੇ ਆਹ ਦੇਖੋ ਬਾਈ, ਇੱਧਰ ਟਰਾਲੀ ਆ ਰਹੀ ਹੈ, ਪਹੁੰਚ ਰਹੀ ਹੈ, ਕਿਆ ਬਾਤ ਹੈ। ਆਹ ਦੇਖੋ। ਕਰ ਲਓ ਚੈੱਕ।
ਇੱਧਰ ਚੈੱਕ ਕਰ ਲਓ ਜੀ, ਮੰਡੀ ਹਜੇ ਥੋੜ੍ਹੀ ਥੋੜ੍ਹੀ ਭਰੀ ਜਾਂਦੀ ਹੈਗੀ, ਹਜੇ ਥੋੜ੍ਹਾ ਇਕੱਠ ਘੱਟ ਹੈਗਾ। ਹਾਂਜੀ, ਇੱਧਰ ਤੁਹਾਨੂੰ ਬੱਕਰੀਆਂ ਦਿਖਾਉਣੇ ਹੈਗੇ ਵਧੀਆ ਤੋਂ ਵਧੀਆ। ਜਿਹੜੇ ਬਾਈ ਨੇ ਲੈਣੀ ਆ, ਜ਼ਰੂਰ ਦੇਖੋ ਵੀਡੀਓ। ਜਿਹੜੇ ਵੀਰ ਨੂੰ ਬੱਕਰੀਆਂ ਦੇ ਵਪਾਰ 'ਚ ਇੰਟਰਸਟ ਆ, ਉਹ ਵੀਡੀਓ ਦੇਖੋ। ਤੇ ਜਿਹਨੂੰ ਬਾਕੀ ਵਧੀਆ ਲੱਗਦੀ ਵੀਡੀਓ, ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਓ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਤੁਹਾਡੇ ਕਰਕੇ ਛੋਟਾ ਜਿਹਾ ਬਿਜ਼ਨਸ ਤਿਆਰ ਕਰੀ ਜਾਂਦਾ ਗਾ ਮੈਂ ਤੇ, ਪਰ ਸਪੋਰਟ ਦੀ ਲੋੜ ਆ ਬਾਈ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਦੇਖੋ, ਤੇ ਜਿੰਨਾ ਤੁਸੀਂ ਸਪੋਰਟ ਕਰੋਗੇ ਉਨੇ ਵਧੀਆ। ਆ ਚੈੱਕ ਕਰ ਲਓ ਬੱਕਰਾ, ਇਹ ਵੀ ਲੈ ਸਕਦੇ ਤੁਸੀਂ, ਆ ਵੀ ਲੈ ਸਕਦੇ ਹੋ। ਆ ਵੀ ਇਹ ਬਲੈਕ ਕਲਰ ਦੀ ਆ, ਚੈੱਕ ਕਰ ਲਓ। ਇੱਧਰ ਆ ਦੋ ਖੜੀਆਂ ਨੇ, ਇਹ ਵੀ ਦੇਖ ਲਓ। ਜਿੱਦਾਂ ਦੀ ਮਰਜ਼ੀ ਬੱਕਰੀ ਇਹ ਲੈ ਆ, ਵਧੀਆ। ਆਹ ਦੇਖ ਲਓ, ਇੱਧਰ ਖੜੀਆਂ ਨੇ, ਜਿਹੜੀ ਮਰਜ਼ੀ ਕੁਆਲਿਟੀ ਦੀ ਲੈ ਲਓ। 10,000, 20,000, 30,000, ਜਿੰਨੇ ਮਰਜ਼ੀ ਲੈ ਸਕਦੇ ਹੋ ਵੱਧ ਤੋਂ ਵੱਧ। ਤੇ ਆਹ ਹੋਰ ਦਿਖਾ ਦਿੰਦੇ ਤੁਹਾਨੂੰ ਬਈ। ਆਹ ਦੇਖੋ, ਆਹ ਕਿੰਨੇ ਪਿਆਰੇ ਨੇ ਦੋਨੇ। ਆਹ ਇਹਦੇ ਵਿੱਚ ਘੈਂਟ ਘੈਂਟ। ਓਏ, ਆਹ ਕਿੰਨੇ ਘੈਂਟ ਬੈਠੇ ਇਹਦੇ ਵਿੱਚ। ਆਹ ਕਿੰਨੇ ਘੈਂਟ ਨੇ। ਹਾਂਜੀ, ਆਹ ਮੇਮਣੇ। ਓਏ ਦੇਖੋ ਕਿੰਨੇ ਘੈਂਟ ਨੇ ਮੇਮਣੇ। ਉਹ ਆ ਬੈਠਾ, ਇੱਕ ਆ ਬੈਠਾ ਵਿੱਚ। ਏ ਦੇਖੋ ਜੀ, ਕਿੰਨੇ ਘੈਂਟ ਕੁਆਲਿਟੀ 'ਚ ਨੇਗੇ। ਇੱਦਾਂ ਦੀਆਂ ਚੀਜ਼ਾਂ ਜ਼ਰੂਰ ਲਓ ਜੀ। ਇੱਕ ਗੱਡੀ ਹੋਰ ਆ ਚੁੱਕੀ ਆ, ਦੇਖੋ ਜੀ, ਮਾਲ ਲੈ ਕੇ। ਇੱਧਰ ਆ ਦੇਖ ਹੀ ਲੈ ਜੀ। ਤੇ ਕੀ ਹਾਲ ਆ ਬਾਈ? ਆ ਮੰਡੀ 'ਚ ਪਹੁੰਚੀ ਜਾਂਦੇ ਨੇ ਹੌਲੀ ਹੌਲੀ ਸਾਰੇ। ਇੱਕ ਹੋਰ ਆ ਗਿਆ, ਉਹ ਉਹਦੇ ਆਟੋ ਟੈਂਪੂ ਆ ਛੋਟਾ ਹਾਥੀ, ਇਹਦੇ ਵਿੱਚ ਵੀ ਮਾਲ ਪਹੁੰਚਿਆ ਹੋਇਆ ਦੇ। ਹਾਂਜੀ। ਆਏ ਵੇ ਇੰਨੀ ਦੂਰੋਂ ਆਏ ਹੋ? ਕੀ ਲੈ ਕੇ ਆਏ ਹੋ?
ਦੋ ਬੱਕਰੀਆਂ, ਦੋ ਮੇਮਣੇ।
ਖੜਾ ਦੇਖੀ ਜਾਂਦੇ।
ਅੱਜ ਤਾਂ ਵਧੀਆ ਭਰੂ ਮੰਡੀ ਪੂਰੀ ਪੂਰੀ ਫੁੱਲ। ਤੂੰ ਦੇਖੀ ਉਹ ਤੇ ਕਿਵੇਂ ਪਹੁੰਚ ਰਹੇ ਨੇ, ਦੇਖ।
ਲੈ ਘਰ ਆ ਫਿਰ ਸਾਨੂੰ ਵਿੱਚੇ ਲੈ।
ਆਹ ਦੇਖ ਇੱਧਰ, ਆਹ ਦੇਖ, ਅੱਜ ਤਾਂ ਬਹੁਤ ਭਰਨੀ ਆ ਮੰਡੀ ਵਧੀਆ। ਦੇਖੋ ਜੀ, ਪਹੁੰਚ ਰਹੇ ਨੇ ਸਾਰੇ, ਹੌਲੀ ਹੌਲੀ ਮੰਡੀ ਭਰ ਰਹੀ ਆ।
ਮੈਂ ਕਹਿੰਦਾ ਵੀ ਪਾਤੜਾਂ ਤੋਂ ਆਏ ਹਾਂ।
ਤੇ ਹਾਂ ਵੀਰੇ, ਕੀ ਹਾਲ ਨੇ ਜੀ?
ਠੀਕ ਆ, ਵਧੀਆ ਵੀਰੇ।
ਕਿੱਥੋਂ ਆਏ ਤੁਸੀਂ?
ਅਸੀਂ ਪਾਤੜਾਂ ਤੋਂ ਆਏ ਆ ਬਾਈ।
ਕੀ ਲੈ ਕੇ ਆਏ ਹੋ ਜੀ?
ਅਸੀਂ ਲੈ ਕੇ ਆਏ ਵੀਰੇ ਨਾਗ ਦੋ ਬੱਕਰੀਆਂ, ਪੱਠ, ਦੋ ਮੇਮਣੇ।
ਅੱਛਾ ਜੀ, ਅੱਛਾ ਜੀ।
ਹਾਂ, ਸਾਨੂੰ ਪਤਾ ਲੱਗਿਆ ਸੀਗਾ ਵੀ ਧਨੌਲਾ ਮੰਡੀ
ਹਾਂ ਜੀ। ਹਾਂ ਜੀ, ਬੁੱਧਵਾਰ ਨੂੰ ਲੱਗਦੀ ਆ ਇਹ ਜੀ।
ਬੁੱਧਵਾਰ ਨੂੰ ਲੱਗਦੀ ਆ, ਵਧੀਆ ਚੱਲਦੀ ਆ ਮੰਡੀ 'ਚ, ਵਧੀਆ ਇਕੱਠ ਹੁੰਦਾ, ਚੰਗੇ ਮਾਲ ਵੀ ਆਉਂਦੇ ਨੇ।
ਹਾਂ ਹਾਂਜੀ ਹਾਂ। ਹਾਂ ਤੇ ਹਾਂ ਹਾਂ, ਵਪਾਰੀ ਵੀ ਬਾਈ ਪਹੁੰਚੇ ਹੋਏ ਨੇ ਇੱਥੇ।
ਠੀਕ ਆ, ਪਸ਼ੂ ਵਧੀਆ ਆਉਂਦੇ ਨੇ ਬਾਈ। ਹਾਂ, ਵਪਾਰੀ ਆਉਂਦੇ ਨੇ।
ਹਾਂਜੀ, ਬੱਕਰੀਆਂ ਨੇ ਖਰੀਦਣੀਆਂ, ਵੇਚਣੀਆਂ, ਇੱਥੇ ਜ਼ਰੂਰ ਪਹੁੰਚੋ ਹਨਾ ਬਾਈ।
ਹਾਂ, ਅਸੀਂ ਵੀ ਵੀਰੇ ਦੋਵੇਂ ਕੰਮ ਕਰਨੇ ਆ, ਵੇਚਣੀਆਂ ਵੀ ਨੇ, ਖਰੀਦਣੀਆਂ ਵੀ ਨੇ।
ਤੇ ਕੀ ਕੀ ਲਿਆ ਤੁਸੀਂ ਦਿਖਾਓਗੇ ਜਾਂ ਤੁਸੀਂ ਲੈ ਕੇ ਆਏ ਹੋਗੇ ਬਾਈ?
ਦਿਖਾ ਦਿੰਦੇ ਆ ਬਾਈ।
ਹਾਂ, ਤੇ ਕਿੰਨਾ ਰੇਟ ਲੱਗ ਚੁੱਕਿਆ ਵੈਸੇ ਉਹਨਾਂ ਦੇ ਬਾਈ? ਕਿੰਨਾ ਰੇਟ ਲੱਗ ਚੁੱਕਿਆ ਬੱਕਰੀਆਂ ਦੇ?
ਬੱਕਰੀਆਂ ਦਾ ਰੇਟ ਲੱਗ ਗਿਆ ਵੀਰੇ 18-18 ਹਜ਼ਾਰ ਰੁਪਈਆ, 17 18, ਅੱਠ ਤੇ ਲੱਗ ਗਿਆ ਜੀ 10,000।
ਅੱਛਾ ਜੀ, ਠੀਕ ਆ। ਆਹ ਗੱਡੀ 'ਚ ਬੱਕਰੀਆਂ ਨੇ ਬਾਈ ਦੇ, ਆ ਸੈਟਿੰਗ ਕਰ ਲੈਂਦੇ ਬਾਈ ਨੂੰ। ਤੁਹਾਨੂੰ ਬਾਈ ਦਿਖਾਉਣੇ ਆ ਪੱਠਾਂ ਅੱਗੇ, ਠੀਕ ਹੈ ਜੀ। ਤੇ ਉਹਨੂੰ ਅੱਗੇ ਦਿਖਾਉਣੇ ਆ, ਕੋਈ ਨਹੀਂ ਬਾਈ, ਤੁਸੀਂ ਕਰੋ ਉਹਨੂੰ ਪਹਿਲਾਂ ਦਿਖਾਉਣੇ ਹੈਗੇ। ਤੇ ਇੱਧਰ ਤੁਸੀਂ ਤੁਹਾਨੂੰ ਆਹ ਦਿਖਾਉਣੇ ਆ ਹੁਣ ਬਹੁਤ ਪਿਓਰ ਬੱਕਰੀਆਂ। ਆਹ ਦੇਖੋ ਜੀ, ਟੌਪ ਦੇ, ਆਹ ਦੇਖੋ ਜੀ, ਟੌਪ ਦੇ ਬੱਕਰੇ ਬੱਕਰੀਆਂ। ਦੇਖੋ ਜੀ, ਜੋੜਾ ਜੋੜਾ ਕਾਲੇ ਨਾਗਾਂ ਦਾ, ਦੇਖੋ ਕਿਆ ਬਾਤ ਹੈ। ਬੱਕਰੇ ਨੇ ਦੋਨੇ ਓਏ।
ਹਾਂ ਵੀਰੇ,
ਕੀ ਹਾਲ ਨੇ? ਬੱਕਰੇ ਨੇ ਦੋਨੇ? ਅੱਛਾ, ਵਧੀਆ ਆਣਾ। ਕਿੰਨਾ ਰੇਟ ਲੱਗਿਆ ਹੋਇਆ ਤੇ?
ਉਹ ਤਾਂ ਹੁਣੀ ਆਏ ਆ ਬਾਈ।
ਅੱਛਾ, ਉਹ ਕਿੰਨਾ ਕਹਿੰਦਾ
ਉਹ ਤਾਂ 15 ਕਹਿੰਦਾ ਦੋਨਾਂ ਦੇ।
ਹੁੰਦਾ? ਪਾਗਲ ਆ।
ਲੈਣ ਮੇਮਣੇ ਨੇ।
ਹਾਂ, ਇੱਧਰ ਵੀ ਪਹੁੰਚੇ ਨੇ ਦਰਕਸ ਬਹੁਤ, ਦੇਖੋ ਜੀ। ਹਾਂ, ਆਹ ਦੇਖੋ ਇੱਧਰ
ਤੈਨੂੰ ਪੁੱਗਦਾ ਤੂੰ ਦੱਸ ਦੇ ਬਾਈ ਨੇ।
ਬੱਕਰੀਆਂ ਬੱਕਰੀਆਂ। ਆਹ ਕੀ ਕਰੀ ਜਾਣਾ ਤੂੰ? ਗੰਦਾ ਕੰਮ ਕਰੀ ਜਾਣਾ।
ਲੈਣਾ ਸੀ ਕੋਈ ਰੱਖ ਲੋ, ਜਾਨਵਰ ਵਧੀਆ ਲੈ ਜਾਓ।
ਕਿੰਨੇ ਰੁਪਏ ਦੇ ਬਾਪੂ?
ਹਾਂ,
17,000 ਰੁਪਇਆ ਮੰਗਿਆ ਜੀ।
17,000 ਰੁਪਏ। ਠੀਕ ਹੈ ਜੀ। ਲਓ ਜੀ, 17,000 ਰੁਪਏ ਬਈ। ਤੇ
ਵਧੀਆ ਤੇ ਪਾਲਣ ਵਾਲਾ ਹੈਗਾ, ਮੇਮਣਾ ਰੱਖਣ ਵਾਲਾ।
ਨਹੀਂ, ਠੀਕ ਹੈ ਜੀ।
ਦੇਖ ਲਓ ਤੁਸੀਂ, ਜਿੰਨੇ ਦਾ ਹੈਗਾ ਉਹਨੇ ਦਾ ਤੁਸੀਂ ਕਹਿ ਦਿਓ ਵੀਰੇ।
ਕਿੰਨੇ ਦਾ ਹੈਗਾ ਵੀਰੇ, ਤੂੰ ਦੱਸ ਦੇ ਹੈ ਨਾ ਗੱਲ ਬਈ ਇੰਨੇ ਦਾ ਹੈਗਾ।
ਇੰਨਾ ਇਹਦਾ ਲਾ ਰੇਟ ਲਾ ਦਿਓ ਇੱਕ ਵਾਰ ਤੁਸੀਂ।
ਲਾਓ।
ਚੱਲ ਕੋਈ ਨਹੀਂ, ਮੁੰਡਾ ਆਉਂਦਾ ਸਾਡਾ, ਫਿਰ ਦੇਖਦੇ ਆ।
ਅੱਛਾ, ਹੌਲੀ ਹੌਲੀ ਚੁਕਾਈ ਨਾਲ ਕਰੋ।
ਕੋਈ ਨਾ, ਹਲੇ ਇੱਥੇ ਹੀ ਆਪਾਂ ਮੰਡੀ।
ਹਾਂ, ਲੈ ਵੀ ਮੰਡੀ ਬਾਈ ਭਰੀ ਜਾ ਰਹੀ ਆ ਹੌਲੀ ਹੌਲੀ।
ਕੋਈ ਨਾ ਕੋਈ ਨਾ, ਪ੍ਰੇਮ ਨਾਲ ਕਰੋ।
ਆਹ ਦੇਖ ਲਓ ਹੁਣ ਇਕੱਠ ਚੈੱਕ ਕਰ ਲਓ। ਤੇ ਪਹੁੰਚ ਰਹੇ ਨੇ ਵਪਾਰੀ, ਵੇਚਣ ਵਾਲੇ ਬਾਈ, ਲੈਣ ਵਾਲੇ ਬਾਈ, ਇੱਥੇ ਪਹੁੰਚੋ ਜ਼ਰੂਰ।
ਬਹੁਤ ਬਹੁਤ ਦੂਰੋਂ ਗਾਹਕ ਆਉਂਦੇ ਨੇ।
ਹਾਂ ਜੀ, ਬਹੁਤ ਬਹੁਤ ਦੂਰੋਂ।
ਆਹ ਤੁਹਾਨੂੰ ਇੱਧਰ ਬੱਕਰੇ ਦਿਖਾਉਣੇ ਆ। ਦੇਖੋ ਜੀ, ਕਿੱਡੇ ਕਿੱਡੇ ਬੱਕਰੇ ਨੇ। ਆਹ ਬੱਕਰੇ ਦੇਖੋ। ਆ ਜੀ, ਇੱਕ ਹੋਰ ਪਹੁੰਚ ਗਿਆ। ਕਿਵੇਂ ਆ ਰਿਸ਼ਤੇਦਾਰਾ? ਆ ਬੱਕਰੀਆਂ ਇੱਧਰ ਦੇਖੋ।